ਨਿੱਜੀ ਬੱਸ ਤੇ ਕਾਰ ਦੇ ਵਿਚਾਲੇ ਭਿਆਨਕ ਟੱਕਰ ਹੋਈ। ਟੱਕਰ ਤੋਂ ਬਾਅਦ ਬੱਸ ਪਲਟ ਗਈ। ਹਾਦਸੇ ਦੇ ਵਿੱਚ ਕਈ ਲੋਕ ਗੰਭੀਰ ਜ਼ਖਮੀ ਹੋਏ ਨੇ। ਤਲਵਾੜਾ ਤੋਂ ਦਸੂਹਾ ਜਾ ਰਹੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਜ਼ਖਮੀਆਂ ਨੂੰ ਤੁਰੰਤ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ। ਤਾਂ ਹਾਦਸੇ ਵਾਲੀ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਜਿੱਥੇ ਕਿ ਵੱਡਾ ਸੜਕ ਹਾਦਸਾ ਅਚਾਨਕ ਵਾਪਰ ਜਾਂਦਾ ਹੈ। ਦਰਅਸਲ ਦਸੂਹਾ ਦੇ ਪਿੰਡ ਸਗਰਾ ਦੇ ਨੇੜੇ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ 7 ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਨਿੱਜੀ ਬੱਸ ਤੇ ਕਾਰ ਦੇ ਵਿਚਾਲੇ ਦਰਅਸਲ ਇਹ ਭਿਆਨਕ ਟੱਕਰ ਹੋਈ। ਕਿਤੇ ਨਾ ਕਿਤੇ ਤੇਜ਼ ਰਫ਼ਤਾਰੀ ਇਸ ਦਰਦਨਾਕ ਹਾਦਸੇ ਦੀ ਵਜ੍ਹਾ ਦੱਸੀ ਜਾ ਰਹੀ ਹੈ। ਟੱਕਰ ਤੋਂ ਬਾਅਦ ਬੱਸ ਬੁਰੀ ਤਰ੍ਹਾਂ ਦੇ ਨਾਲ ਪਲਟ ਜਾਂਦੀ ਹੈ। ਪੂਰੀਆਂ ਤਸਵੀਰਾਂ ਵੀ ਜੋ ਕਿ ਸਾਹਮਣੇ ਆਈਆਂ ਨੇ, ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਬੱਸ ਪੂਰੀ ਤਰ੍ਹਾਂ ਦੇ ਨਾਲ ਪਲਟੀ ਹੋਈ ਨਜ਼ਰ ਆ ਰਹੀ ਹੈ ਤੇ ਹਾਦਸੇ ਦੇ ਵਿੱਚ ਕਈ ਲੋਕ ਗੰਭੀਰ ਜ਼ਖਮੀ ਵੀ ਹੋਏ ਨੇ। ਤਲਵਾੜਾ ਤੋਂ ਦਰਅਸਲ ਦਸੂਹਾ ਜਾ ਰਹੀ ਸੀ ਇਹ ਬੱਸ ਜੋ ਕਿ ਹਾਦਸੇ ਦਾ ਰਾਹ ਦੇ ਵਿੱਚ ਸ਼ਿਕਾਰ ਹੋਈ ਹੈ। ਜ਼ਖਮੀਆਂ ਨੂੰ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ।
ਕਿ ਇਸ ਵਕਤ ਅਸੀਂ ਮੌਜੂਦ ਹਾਂ ਹਲਕਾ ਦਸੂਹਾ ਦਾ ਪਿੰਡ ਸਗਰਾ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇਹ ਦਸੂਹਾ ਤਲਵਾੜਾ ਮੁੱਖ ਸੜਕ ਹੈ, ਜਿੱਥੇ ਕਿ ਅੱਜ ਸਵੇਰ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਬੱਸ ਅਤੇ ਇੱਕ ਕਾਰ ਦੀ ਟੱਕਰ ਹੋ ਜਾਂਦੀ ਹੈ। ਔਰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਇਸ ਹਾਦਸੇ ਵਿੱਚ 4 ਲੋਕਾਂ ਦੀ ਮੌਤ ਜਿਹੜੀ ਆ ਮੌਕੇ ਤੇ ਹੀ ਹੋ ਗਈ ਸੀ ਔਰ ਕੁਝ ਲੋਕ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਹੈ। ਦੱਸ ਦਈਏ ਕਿ ਜਿਹੜੇ ਮਰਨ ਵਾਲੇ ਲੋਕ ਹੈ ਉਹਨਾਂ ਦੀ ਅੰਕੜਾ ਜਿਹੜਾ ਵੱਧ ਵੀ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਲੋਕ ਦੱਸਦੇ ਨੇ ਕਿ ਇਹਨਾਂ ਲੋਕਾਂ ਨੂੰ ਬਾਹਰ ਨਿਕਾਲਿਆ ਗਿਆ, ਇੱਥੋਂ ਰੈਸਕਿਊ ਕੀਤਾ ਗਿਆ, ਕਿਉਂਕਿ ਇੱਕ ਬੱਸ ਜਿਹੜੀ ਆ ਦੱਸਿਆ ਜਾ ਰਿਹਾ ਕਿ ਸਵਾਰੀਆਂ ਨਾਲ ਪੂਰੀ ਤਰ੍ਹਾਂ ਖਚਾ ਖੱਚ ਭਰੀ ਹੋਈ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਵੀ ਸਾਰੇ ਇਕੱਠੇ ਹੋਏ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਆ ਦਸੂਹਾ ਪੁਲਿਸ ਵੱਲੋਂ ਵੀ ਫਟਾਫਟ ਐਂਬੂਲੈਂਸਾਂ ਜਿਹੜੀਆਂ ਲੈ ਕੇ ਪਹੁੰਚੇ ਇਸ ਮੌਕੇ ਤੇ ਘਟਨਾ ਸਥਲ ਤੇ ਔਰ ਇੱਥੋਂ ਜਿਹੜੇ ਆ ਜ਼ਖਮੀਆਂ ਨੂੰ ਤੁਰੰਤ ਜਿਹੜਾ ਹੈ ਦਸੂਹਾ ਦੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ। ਤੇ ਸਾਡੇ ਨਾਲ ਕੁਝ ਲੋਕ ਜੁੜੇ ਆ ਜਿਸ ਨੇ ਸਭ ਤੋਂ ਪਹਿਲਾਂ ਜਿਹੜੇ ਆ ਘਾਇਲਾਂ ਨੂੰ ਬਾਹਰ ਕੱਢਿਆ। ਭਾਜੀ, ਕੀ ਨਾਮ ਤੁਹਾਡਾ ਜੀ?
ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਜੇ ਕਦੋਂ ਹਾਦਸਾ ਵਾਪਰਿਆ, ਕਿੱਦਾਂ ਹੋਇਆ ਸਾਰਾ?
ਹਾਦਸਾ ਇਹ 10-15 ਮਿੰਟ ਪਹਿਲੋਂ ਦੀ ਗੱਲਬਾਤ ਦੱਸਦਾ ਆ। ਮੇਰਾ ਘਰ ਨਜ਼ਦੀਕ ਹੀ ਆ। ਮੈਂ ਪਾਣੀ ਪੀ ਰਿਹਾ ਸੀ, ਪਾਣੀ ਮੈਂ ਹੱਥ 'ਚ ਫੜਿਆ, ਜਿੱਦਾਂ ਹੀ ਆਵਾਜ਼ ਆਈ ਮੈਨੂੰ ਸਾਊਂਡ, ਮੈਂ ਬਾਹਰ ਦੌੜਿਆ, ਚੀਕਾਂ ਵੱਜੀਆਂ ਅੰਦਰੋਂ ਤੇ ਦੇਖਿਆ ਆਣ ਕੇ ਤੇ ਬੱਸ ਮੂਧੀ ਹੋਈ ਹੋਈ ਨਾਲ।
ਅੱਛਾ, ਕਿੰਨੇ ਕੁ ਲੋਕ ਸੀ ਬੱਸ 'ਤੇ ਸਵਾਰ?
ਬੱਸ ਫੁੱਲ ਭਰੀ ਹੋਈ ਜੀ। ਤੇ
ਤੇ ਇਹ ਜਿਹੜੀ ਕਾਰ ਹੈ, ਕਾਰ ਕਿੱਧਰੋਂ ਆ ਰਹੀ ਸੀ, ਉਹ ਕਿੱਧਰ ਜਾ ਰਹੀ ਸੀ?
ਕਾਰ ਤਲਵਾੜੇ ਵੱਲ ਨੂੰ ਕਹਿੰਦੇ ਜਾ ਰਹੀ ਸੀ ਤੇ ਬੱਸ ਜਿਹਨੂੰ ਦਸੂਹੇ ਲਾਉਂਦੀ ਸੀ ਤੇ ਬੱਸ ਹਾਜੀਪੁਰ ਵੱਲੋਂ ਆ ਰਹੀ ਸੀ।
ਅੱਛਾ, ਬੱਸ ਹਾਜੀਪੁਰ ਵੱਲੋਂ ਆ ਰਹੀ ਸੀਗੀ।
ਹਾਂਜੀ,
ਤੇ ਹਾਦਸਾ ਹੋਇਆ ਕਿਸ ਤਰ੍ਹਾਂ, ਇਹ ਕੁਝ ਪਤਾ ਲੱਗਾ ਕਿ ਕਿੱਦਾਂ ਕੋਈ ਓਵਰਟੇਕ ਕਰ ਰਹੇ ਸੀ ਕਿ?
ਇਹ ਨਹੀਂ ਕੁਛ ਕਨਫਰਮ ਜੀ, ਇਹਦਾ ਬਾਰੇ ਕੋਈ ਨਹੀਂ ਪਤਾ ਜੀ। ਮੈਂ ਤਾਂ ਮੂਧੀ ਆਣ ਕੇ ਬੱਸ ਦੇਖੀ ਜਿੱਦਾਂ ਤੇ ਵਿੱਚੋਂ ਚੀਕਾਂ ਵੱਜਦੀਆਂ ਪਈਆਂ ਸੀ ਬੰਦੇ ਦੀਆਂ।
ਅੱਛਾ, ਕਿੰਨੇ ਲੋਕਾਂ ਦੀ ਇੱਥੇ ਮੌਕੇ ਤੇ ਮੌਤ?
9 ਬੰਦੇ ਜੀ ਹੱਥੀਂ ਕੱਢੇ ਡੈੱਡ।
ਅੱਛਾ, ਮੌਕੇ ਤੇ?
ਹਾਂਜੀ, ਤੇ ਵਿੱਚ 3 ਬੱਚੇ ਛੋਟੇ ਛੋਟੇ ਤੇ ਜ਼ਿਆਦਾ 3 ਕੁ ਲੇਡੀਜ਼ ਆ, ਬਾਕੀ ਜੈਂਟਸ ਹੀ ਆ ਜੀ।
ਅੱਛਾ, ਮੌਤ ਹੋ ਚੁੱਕੀ। ਤੇ ਅੱਛਾ, ਐਂਬੂਲੈਂਸ ਫਿਰ ਮੌਕੇ ਤੇ ਪਹੁੰਚ ਗਈਆਂ ਫਟਾਫਟ?
ਐਂਬੂਲੈਂਸ ਮੈਂ ਤਾਂ ਅੰਦਰ ਵੜ ਕੇ ਕੱਢ ਰਿਹਾ ਸੀ, ਪਤਾ ਨਹੀਂ ਬਾਹਰ ਆਈਆਂ ਐਂਬੂਲੈਂਸਾਂ। ਲੋਕਲ ਬੰਦਿਆਂ ਨੇ ਵੀ ਹੈਲਪ ਕੀਤੀ ਆ ਹਸਪੀਟਲ ਪਹੁੰਚਾਉਣ ਦੇ ਵਿੱਚ। ਤੇ ਬਾਕੀ ਦੇਖੋ ਸੀਰੀਅਸ ਵੀ ਬੰਦੇ ਜ਼ਿਆਦਾ ਹੈਗੇ ਆ ਵਿੱਚ, ਫੁੱਲ ਬੱਸ ਭਰੀ ਹੋਈ ਸੀ ਜਿੱਦਾਂ।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਚਸ਼ਮਦੀਦ ਜਿਨ੍ਹਾਂ ਵੱਲੋਂ ਮੌਕੇ ਤੇ ਜਿਹੜਾ ਆ ਲੋਕਾਂ ਦੀ ਜਿਹੜੀ ਆ ਮਦਦ ਕੀਤੀ ਗਈ ਆ ਔਰ ਦੱਸਿਆ ਗਿਆ ਕਿ ਜੋ ਚਸ਼ਮਦੀਦ ਹੈ ਗਵਾਹ, ਉਹਨਾਂ ਨੇ ਇਹ ਗੱਲ ਕਹਿਣਾ ਕਿ 9 ਲੋਕ ਜਿਹੜੇ ਆ ਮੌਕੇ ਤੇ ਹੀ ਡੈੱਡ ਹੋ ਚੁੱਕੇ ਸੀ, ਕਿਉਂਕਿ ਉਹਨਾਂ ਵੱਲੋਂ ਹੀ ਜੋ ਮ੍ਰਿਤਕ ਲੋਕੇ ਨੇ, ਜ਼ਖਮੀ ਲੋਕੇ ਨੇ, ਉਹਨਾਂ ਨੂੰ ਬਾਹਰ, ਲੋਕਾਂ ਨੂੰ ਬਾਹਰ ਬੱਸ ਚੋਂ ਕੱਢਿਆ ਗਿਆ। ਹੁਣ ਜਿਹੜੇ ਜ਼ਖਮੀ ਹੈ, ਉਹਨਾਂ ਦਾ ਇਲਾਜ ਜਿਹੜਾ ਹੈ ਦਸੂਹਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਚੱਲਦਾ ਪਿਆ। ਦੱਸ ਦਈਏ ਕਿ ਮਰਨ ਵਾਲਿਆਂ ਦੀ ਸੰਖਿਆ 'ਚ ਵਾਧਾ ਵੀ ਹੋ ਸਕਦਾ ਹੈ, ਕਿਉਂਕਿ ਕਈ ਲੋਕਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, News18 Punjab.
ਹੋਇਆ ਇਹਦੇ 'ਚ 34 ਦੇ ਕਰੀਬ ਐਕਸੀਡੈਂਟ ਇੰਜਰਡ ਲੈ ਕੇ ਆਏ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਜਿਹੜੇ ਪੇਸ਼ੈਂਟ ਆ ਉਹਨਾਂ ਦੀ ਡੈਥ ਹੋ ਚੁੱਕੀ ਆ। 2-3 ਇਹਦੇ ਚੋਂ ਸੀਰੀਅਸ ਨੇ, ਬਾਕੀ ਅਸੀਂ ਆਲਮੋਸਟ ਸਾਰੇ ਮੈਨੇਜ ਕਰ ਲਏ ਹੈਗੇ ਆ, ਸਾਰਿਆਂ ਦਾ ਟ੍ਰੀਟਮੈਂਟ ਕਰ ਰਹੇ ਆ। 3-4 ਹੋਰ ਸਿੱਕ ਨੇ, 1-2 ਰੈਫਰ ਕਰਾਂਗੇ।
ਬੜਾ ਮੰਦਭਾਗਾ ਜਿਹੜਾ ਸਮਾਂ ਹੈ ਸਾਡੇ ਦਸੂਹੇ ਵਾਸਤੇ ਹੈ ਔਰ ਸਵੇਰੇ ਸਵੇਰੇ ਅੱਜ ਬਹੁਤ ਇੱਕ ਜਿਹੜੀ ਦਰਦਨਾਕ ਔਰ ਮੰਦਭਾਗੀ ਖਬਰ ਜਿਹੜੀ ਆ ਉਹ ਸਾਨੂੰ ਸੁਣਨ ਨੂੰ ਮਿਲੀ ਹੈ। ਸਗਰਾ ਪਿੰਡ ਆ ਤਲਵਾੜਾ ਰੋਡ ਦੇ ਉੱਤੇ, ਦਸੂਹਾ ਤੋਂ ਤਲਵਾੜਾ ਰੋਡ ਦੇ ਉੱਤੇ, ਉੱਥੋਂ ਤਲਵਾੜਾ ਸਾਈਡ ਤੋਂ ਬੱਸ ਆ ਰਹੀ ਸੀ ਔਰ ਉਹਦਾ ਜਿਹੜਾ ਐਕਸੀਡੈਂਟ ਆ ਕਾਰ ਦੇ ਨਾਲ, ਜਿਵੇਂ ਲੋਕ ਦੱਸ ਰਹੇ ਹੋਇਆ, ਔਰ ਮੌਕੇ ਤੇ ਹੀ ਕਈ ਲੋਕ ਬੱਸ ਪਲਟਣ ਦੇ ਨਾਲ ਡੈਥ ਹੋਈ ਹੈ, ਕਈ ਲੋਕ ਇੰਜਣ ਦੇ, ਤੇ ਜਿਹੜੇ ਇੰਜਣ ਦੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ ਹਾਂ ਸਾਰਿਆਂ ਨੂੰ ਨਾਲ, ਮੈਂ ਵੀ ਹਸਪੀਟਲ ਦੇ ਵਿੱਚ ਹੀ ਹਾਂ। ਔਰ ਲੋਕਾਂ ਨੇ ਉੱਥੇ ਉਹਨਾਂ ਨੂੰ ਬੱਸ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਥ ਦਿੱਤਾ, ਲੋਕਲ ਲੋਕਾਂ ਨੇ, ਔਰ ਕਈ ਵਿਚਾਰੇ ਵਿੱਚ ਫਸੇ ਹੋਏ ਲੋਕ ਸੀਗੇ, ਉਹਨਾਂ ਨੂੰ ਮੌਕੇ ਦੇ ਉੱਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਨੂੰ ਕੱਢ ਕੇ ਹਸਪੀਟਲ ਵੀ ਲਿਆਂਦਾ ਇੰਜਰਡ ਲੋਕਾਂ ਨੂੰ। ਔਰ ਤਕਰੀਬਨ 6 ਤੋਂ 7 ਜਿਹੜੀਆਂ ਮੌਤਾਂ ਨੇ ਉਹ ਜਿਹੜੀਆਂ ਹੋ ਚੁੱਕੀਆਂ ਨੇ ਇਸ ਵੇਲੇ, ਔਰ 20 ਪਲੱਸ ਜਿਹੜੇ ਲੋਕ ਨੇ ਉਹ ਇੰਜਰਡ ਆ, ਵਿੱਚੋਂ 4-5 ਜ਼ਿਆਦਾ ਸੀਰੀਅਸ ਆ, ਉਹਨਾਂ ਨੂੰ ਅਸੀਂ ਰੈਫਰ ਕਰ ਰਹੇ ਹਾਂ। ਬਾਕੀਆਂ ਦਾ ਟ੍ਰੀਟਮੈਂਟ ਸਿਵਲ ਸਰਕਾਰੀ ਹਸਪਤਾਲ ਦਸੂਹਾ ਦੇ ਵਿੱਚ ਉਹਨਾਂ ਦਾ ਕਰਵਾਇਆ ਜਾ ਰਿਹਾ।
ਦੇਖੋ ਜੀ, ਅਜੇ ਤਾਂ ਮੌਕੇ ਤੇ ਪਹੁੰਚੇ ਆ, ਇੱਕ ਬੱਸ ਤੇ ਕਾਰ ਦਾ ਐਕਸੀਡੈਂਟ ਹੋਇਆ ਆ। ਫਿਲਹਾਲ ਤਾਂ ਜਿਹੜੀ ਪ੍ਰਾਇੋਰਟੀ ਆ, ਜ਼ਖਮੀਆਂ ਨੂੰ ਕੱਢਿਆ ਗਿਆ ਆ, ਉਹਨਾਂ ਨੂੰ ਹਸਪੀਟਲ ਭੇਜਿਆ ਗਿਆ ਆ। ਬਾਕੀ ਜਿਹੜਾ ਇਹਦੇ ਸੰਬੰਧੀ ਵੈਰੀਫਾਈ ਕਰਦੇ ਆ, ਵੈਰੀਫਾਈ ਕਰਨ ਤੋਂ ਬਾਅਦ ਜੋ ਨਵੇਂ ਫੈਕਟ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ। ਹਸਪੀਟਲ ਮੂਵ ਕਰ ਦਿੱਤੇ, ਹਸਪੀਟਲ ਜਾ ਕੇ ਪਤਾ ਲੱਗੂ। ਦੇਖੋ ਜੀ, ਅਜੇ ਤਾਂ ਮੌਕੇ ਤੇ ਪਹੁੰਚੇ ਆ, ਇੱਕ ਬੱਸ ਤੇ ਕਾਰ ਦਾ ਐਕਸੀਡੈਂਟ ਹੋਇਆ ਆ। ਫਿਲਹਾਲ ਤਾਂ ਜਿਹੜੀ ਪ੍ਰਾਇੋਰਟੀ ਆ, ਜ਼ਖਮੀਆਂ ਨੂੰ ਕੱਢਿਆ ਗਿਆ ਆ, ਉਹਨਾਂ ਨੂੰ ਹਸਪੀਟਲ ਭੇਜਿਆ ਗਿਆ ਆ। ਬਾਕੀ ਜਿਹੜਾ ਇਹਦੇ ਸੰਬੰਧੀ ਵੈਰੀਫਾਈ ਕਰਦੇ ਆ, ਵੈਰੀਫਾਈ ਕਰਨ ਤੋਂ ਬਾਅਦ ਜੋ ਨਵੇਂ ਫੈਕਟ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ। ਹਸਪੀਟਲ ਮੂਵ ਕਰ ਦਿੱਤੇ, ਹਸਪੀਟਲ ਜਾ ਕੇ ਪਤਾ ਲੱਗੂ।
ਤਾਂ ਦਸੂਹਾ ਦੇ ਕੋਲੇ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ 7 ਲੋਕਾਂ ਦੀ ਜਾਨ ਚਲੀ ਗਈ ਹੈ। ਕੁਝ ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਦਾ ਕਿ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ। ਦਰਅਸਲ ਬੱਸ ਤੇ ਕਾਰ ਦੇ ਵਿਚਾਲੇ ਜ਼ੋਰਦਾਰ ਟੱਕਰ ਹੁੰਦੀ ਹੈ। ਜੋ ਜਾਣਕਾਰੀ ਸਾਹਮਣੇ ਹੈ ਕਿ ਕਿਤੇ ਨਾ ਕਿਤੇ ਤੇਜ਼ ਰਫ਼ਤਾਰੀ ਇਸ ਹਾਦਸੇ ਦੀ ਵਜ੍ਹਾ ਬਣੀ ਤੇ ਜਿਵੇਂ ਟੱਕਰ ਹੋਈ ਉਸ ਤੋਂ ਬਾਅਦ ਚ ਬੱਸ ਬੁਰੀ ਤਰ੍ਹਾਂ ਦੇ ਨਾਲ ਪਲਟ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਕੁਝ ਲੋਕ ਗੰਭੀਰ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਕਿ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਿਸ ਜਗ੍ਹਾ ਤੇ ਪੂਰਾ ਹਾਦਸਾ ਵਾਪਰਿਆ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਬੱਸ ਵੀ ਪੂਰੀ ਤਰ੍ਹਾਂ ਦੇ ਨਾਲ ਤਸਵੀਰਾਂ 'ਚ ਪਲਟੀ ਹੋਈ ਨਜ਼ਰ ਆ ਰਹੀ ਹੈ।
ਜਿੱਥੇ ਕਿ ਬੱਸ ਹਾਦਸਾ ਜੋ ਸਗਰਾ ਵਿੱਚ ਵਾਪਰਿਆ, ਉਸ ਦੌਰਾਨ ਜੋ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਦਸੂਹਾ ਦੇ ਸਰਕਾਰੀ ਸਿਵਲ ਹਸਪੀਟਲ ਵਿੱਚ ਲਿਆਂਦਾ ਗਿਆ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅਸੀਂ ਇਸ ਵਕਤ ਦਸੂਹਾ ਦੇ ਸਰਕਾਰੀ ਸਿਵਲ ਹਸਪੀਟਲ ਵਿੱਚ ਮੌਜੂਦ ਹਾਂ, ਜਿੱਥੇ ਕਿ ਜੋ ਜ਼ਖਮੀ ਨੇ ਉਹਨਾਂ ਦਾ ਇਲਾਜ ਜਿਹੜਾ ਦਸੂਹਾ ਦੇ ਹਸਪੀਟਲ ਵਿੱਚ ਚੱਲ ਰਿਹਾ ਦਾ ਥਾਵਾਂ ਵੀ ਆਪਣੀ ਐਂਬੂਲੈਂਸ ਤੇ ਉੱਥੇ ਮਰੀਜ਼ਾਂ ਨੂੰ ਜਿਹੜਾ ਹੈ ਉਹਨਾਂ ਵੱਲੋਂ ਜ਼ਖਮੀਆਂ ਨੂੰ ਇੱਥੇ ਪਹੁੰਚਾਇਆ ਗਿਆ ਹੈ। ਔਰ ਦੱਸ ਦਈਏ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਮੌਜੂਦ ਨੇ ਇੱਥੇ ਆਪਣੇ ਆਪਣੇ ਪਰਿਜਨਾਂ ਨੂੰ ਤਲਾਸ਼ਣ ਵਾਸਤੇ, ਕਿਉਂਕਿ ਦੱਸਿਆ ਜਾ ਰਿਹਾ ਕਿ 20 ਲੋਕ ਜਿਹੜੇ ਆ, ਸ਼ੁਰੂਆਤ ਵਿੱਚ 20 ਜਿਹੜੇ ਲੋਕ ਹੈ ਉਹਨਾਂ ਨੂੰ ਇਸ ਹਸਪੀਟਲ ਵਿੱਚ ਪਹੁੰਚਾਇਆ ਗਿਆ ਸੀਗਾ, ਜਿਸ ਵਿੱਚੋਂ 7 ਦੀ ਮੌਤ ਹੋ ਗਈ ਸੀਗੀ। ਉਹ ਉਹਨਾਂ ਵਿੱਚੋਂ ਸੱਤਾਂ ਵਿੱਚੋਂ ਇੱਕ ਬੱਚਾ ਵੀ ਸ਼ਾਮਿਲ ਹੈ। ਹਾਲਾਂਕਿ ਜੋ ਡੈੱਡ ਬੋਡੀਜ਼ ਨੇ ਉਹ ਸਾਰੀ ਦਸੂਹਾ ਦੇ ਹੀ ਸਿਵਲ ਹਸਪੀਟਲ ਦੇ ਮੋਰਚਰੀ ਵਿੱਚ ਰਖਵਾ ਦਿੱਤੀ ਗਈਆਂ ਔਰ ਕੁਝ ਲੋਕਾਂ ਨੂੰ ਜਿਨ੍ਹਾਂ ਦੀ ਹਾਲਤ
ਸਾਡੇ ਨਾਲ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਜੁੜੇ ਹੋਏ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ। ਤੁਹਾਡੇ ਕੋਲ ਹੁਣ ਤੱਕ ਕੀ ਕੋਈ ਜਾਣਕਾਰੀ ਪਹੁੰਚੀ ਹੈ ਕਿ ਇਸ ਦਰਦਨਾਕ ਹਾਦਸੇ ਦੇ ਵਿੱਚ ਕਿੰਨੇ ਲੋਕਾਂ ਦੀ ਜਾਨ ਗਈ ਹੈ, ਕਿੰਨੇ ਲੋਕ ਜ਼ਖਮੀ ਹੋਏ ਨੇ, ਜੇ ਤੁਸੀਂ ਜਾਣਕਾਰੀ ਦੇ ਸਕੋ?
ਹਾਂਜੀ, ਹੁਣ ਤੱਕ 27 ਲੋਕਾਂ ਦੀ ਜਾਣਕਾਰੀ ਸਾਨੂੰ ਹਾਸਿਲ ਹੋਈ ਹੈ ਕਿ 27 ਲੋਕ ਜਿਹੜੇ ਹੈ ਹਸਪਤਾਲ ਦੇ ਵਿੱਚ ਲਿਜਾਏ ਜਾ ਚੁੱਕੇ ਨੇ, ਜਿਨ੍ਹਾਂ ਵਿੱਚੋਂ ਜਿਵੇਂ ਤੁਸੀਂ ਦੱਸਿਆ ਹੈ ਅਨਫੋਰਚੂਨੇਟਲੀ 7 ਲੋਕਾਂ ਦੀ, ਜਿਨ੍ਹਾਂ ਵਿੱਚ ਇੱਕ ਬੱਚਾ ਸ਼ਾਮਿਲ ਹੈ, ਉਹਨਾਂ ਦੀ ਡੈਥ ਹੋ ਗਈ ਹੈ। ਬਾਕੀ 5 ਨੂੰ ਅਸੀਂ ਰੈਫਰ ਕਰਾ ਰਹੇ ਹਾਂ ਟਰਸ਼ਰੀ ਕੇਅਰ ਲਈ, ਉਹਨਾਂ ਨੂੰ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਭੇਜਿਆ ਜਾ ਰਿਹਾ। ਸਾਡੇ ਸਾਰੀ ਟੀਮਸ ਇੱਥੇ ਮੌਜੂਦ ਹੈ। ਸਿਵਲ ਸਰਜਨ ਸਾਹਿਬ ਆਪਣੀ ਆਪ ਦੀ ਰਹਿਨੁਮਾਈ ਹੇਠ ਇੱਥੇ ਇਲਾਜ ਦਾ ਇੰਤਜ਼ਾਮ ਕਰਾਇਆ ਜਾ ਰਿਹਾ ਔਰ ਇੱਕ ਹੈਲਪਲਾਈਨ ਨੰਬਰ ਵੀ ਅਸੀਂ ਜਾਰੀ ਕੀਤਾ ਹੈ ਤਾਂ ਕਿ ਜਿਹੜੇ ਲੋਕਾਂ ਦੇ ਰਿਲੇਸ਼ਨ ਹੋਣ, ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਤੱਕ ਜਾਣਕਾਰੀ ਸਾਰੀ ਸਿੱਧੇ ਪਹੁੰਚਾਈ ਜਾ ਸਕੇ। ਔਰ ਅਸੀਂ ਇਸ ਵੇਲੇ ਸਾਡੀ ਪਹਿਲ ਦੇ ਆਧਾਰ 'ਤੇ ਕੋਸ਼ਿਸ਼ ਇਹ ਹੈ ਕਿ ਇਲਾਜ ਬਿਹਤਰ ਤੋਂ ਬਿਹਤਰ ਅਸੀਂ ਦਵਾ ਸਕੀਏ।
ਮੈਮ, ਜਿਹੜੇ 7 ਲੋਕਾਂ ਦੀ ਜਾਨ ਗਈ ਉਹਨਾਂ ਬਾਰੇ ਕੋਈ ਜਾਣਕਾਰੀ ਹੁਣ ਤੱਕ ਸਾਹਮਣੇ ਆ ਸਕੀ ਹੋਵੇ, ਕਿੱਥੇ ਤੋਂ ਰਹਿਣ ਵਾਲੇ ਸਨ?
ਨਹੀਂ ਜੀ, ਉਹ ਸਾਰਿਆਂ ਦੀ ਆਇਡੈਂਟੀਟੀ ਐਸਟੈਬਲਿਸ਼ ਕੀਤੀ ਜਾ ਰਹੀ ਹੈ, ਪੁਲਿਸ ਵੀ ਔਰ ਨਾਲ ਫੋਰੈਂਸਿਕ ਟੀਮਸ ਨਾਲ ਲੱਗੀਆਂ ਹੋਈਆਂ ਨੇ।
ਮੈਮ, ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਦੀ ਹਾਲਤ ਕਿਵੇਂ, ਕੋਈ ਜ਼ਿਆਦਾ ਗੰਭੀਰਤਾ ਨਹੀਂ ਹੈ?
ਕੁਝ ਸੀਰੀਅਸ ਹੈਡ ਇੰਜਰੀਜ਼ ਰਿਪੋਰਟ ਹੋਈਆਂ ਜੀ, ਜਿਨ੍ਹਾਂ ਨੂੰ ਤਾਂ ਕਰਕੇ ਟਰਸ਼ਰੀ ਕੇਅਰ ਲਈ ਰੈਫਰ ਕੀਤਾ ਗਿਆ।
ਮੈਮ, ਜਿਵੇਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇਸ ਤਰੀਕੇ ਦੇ ਹਾਦਸਾ ਵਾਪਰਦਾ ਹੈ ਕਿ ਬੱਸ ਵੀ ਪੂਰੀ ਤਰ੍ਹਾਂ ਦੇ ਨਾਲ ਪਲਟ ਜਾਂਦੀ ਹੈ, ਕੋਈ ਸ਼ੁਰੂਆਤੀ ਜਾਂਚ ਦੇ ਵਿੱਚ ਵਜ੍ਹਾ ਸਾਫ਼ ਹੋਈ ਹੈ ਜਾਂ ਪ੍ਰਤੱਖ ਦਰਸ਼ੀਆਂ ਦੇ ਨਾਲ ਕੋਈ ਗੱਲਬਾਤ ਕੀਤੀ ਹੋਵੇ, ਉਹਨਾਂ ਨੇ ਕੋਈ ਦੱਸਿਆ ਹੋਵੇ?
ਉਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਏਗਾ। ਇਸ ਵੇਲੇ ਸਾਡੀ ਪਹਿਲੀ ਪ੍ਰਾਇਓਰਿਟੀ ਇਹ ਹੈ ਕਿ ਪੀੜਤਾਂ ਨੂੰ ਇਲਾਜ ਬਿਹਤਰ ਤੋਂ ਬਿਹਤਰ ਦਿਵਾਇਆ ਜਾ ਸਕੇ। ਅਸੀਂ ਪੰਜਾਬ ਸਰਕਾਰ ਦੀ ਫਰਿਸ਼ਤੇ ਸਕੀਮ ਦੇ ਤਹਿਤ ਫ੍ਰੀ ਇਲਾਜ ਲਈ ਅਸੀਂ ਹਸਪੀਟਲਸ ਇੰਪੈਨਲ ਕੀਤੇ ਹੋਏ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਬੈਸਟ ਜਿਹੜੇ ਹੈ ਇਲਾਜ ਮੁਹੱਈਆ ਕਰਾਇਆ ਜਾ ਸਕੇ।
ਠੀਕ ਹੈ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦਰਦਨਾਕ ਮੌਤ ਹੋਈ ਹੈ, 27 ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਕਿ ਇਲਾਜ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੇ ਵਿੱਚੋਂ ਕੁਝ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤਾਂ ਉਹਨਾਂ ਨੇ ਵੀ ਕਿਹਾ ਕਿ ਫਿਲਹਾਲ ਪ੍ਰਸ਼ਾਸਨ ਦੀ ਹੀ ਕੋਸ਼ਿਸ਼ ਹੈ ਕਿ ਜਿਹੜੇ ਜ਼ਖਮੀ ਨੇ ਉਹਨਾਂ ਦਾ ਸਹੀ ਇਲਾਜ ਹੋ ਸਕੇ, ਉਹ ਜਲਦੀ ਸਿਹਤਯਾਬ ਹੋ ਸਕਣ ਤੇ ਫਿਲਹਾਲ ਕਾਰਨ ਕੀ ਰਹੇ ਹਾਦਸੇ ਨੂੰ ਲੈ ਕੇ, ਵਜ੍ਹਾ ਕੀ ਰਹੀ, ਉਸ ਨੂੰ ਲੈ ਕੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਹਾਦਸੇ ਵਾਲੀ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਕਾਰ ਤੇ ਬੱਸ ਦੇ ਵਿਚਾਲੇ ਇਹ ਜ਼ੋਰਦਾਰ ਟੱਕਰ ਹੁੰਦੀ ਹੈ ਤਾਂ ਜਿਵੇਂ ਹੀ ਇਹ ਟੱਕਰ ਹੋਈ, ਉਸ ਤੋਂ ਬਾਅਦ ਚ ਬੱਸ ਵੀ ਪੂਰੀ ਤਰ੍ਹਾਂ ਨਾਲ ਪਲਟ ਜਾਂਦੀ ਹੈ, ਕਿਉਂਕਿ ਇਹ ਨਿੱਜੀ ਬੱਸ ਸੀ ਜਿਸ ਦੇ ਵਿੱਚ ਕਿ ਕਈ ਸਵਾਰੀਆਂ ਸਵਾਰ ਸਨ। ਜਦੋਂ ਬੱਸ ਪਲਟੀ ਤੇ ਇਸ ਦੌਰਾਨ ਕਈ ਸਵਾਰੀਆਂ ਜ਼ਖਮੀ ਵੀ ਹੋ ਗਈਆਂ।
ਬੱਸ ਹਾਦਸਾ ਜੋ ਸਗਰਾ ਵਿੱਚ ਵਾਪਰਿਆ, ਉਸ ਦੌਰਾਨ ਜੋ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਦਸੂਹਾ ਦੇ ਸਰਕਾਰੀ ਸਿਵਲ ਹਸਪੀਟਲ ਵਿੱਚ ਲਿਆਂਦਾ ਗਿਆ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅਸੀਂ ਇਸ ਵਕਤ ਦਸੂਹਾ ਦੇ ਸਰਕਾਰੀ ਸਿਵਲ ਹਸਪੀਟਲ ਵਿੱਚ ਮੌਜੂਦ ਹਾਂ, ਜਿੱਥੇ ਕਿ ਜੋ ਜ਼ਖਮੀ ਨੇ ਉਹਨਾਂ ਦਾ ਇਲਾਜ ਜਿਹੜਾ ਦਸੂਹਾ ਦੇ ਹਸਪੀਟਲ ਵਿੱਚ ਚੱਲ ਰਿਹਾ। ਦਾ ਥਾਵਾਂ ਵੀ ਆਪਣੀ ਐਂਬੂਲੈਂਸ ਤੇ ਉੱਥੇ ਮਰੀਜ਼ਾਂ ਨੂੰ ਜਿਹੜਾ ਆ ਉਹਨਾਂ ਵੱਲੋਂ ਜ਼ਖਮੀਆਂ ਨੂੰ ਇੱਥੇ ਪਹੁੰਚਾਇਆ ਗਿਆ। ਔਰ ਦੱਸ ਦਈਏ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਮੌਜੂਦ ਨੇ ਇੱਥੇ ਆਪਣੇ ਆਪਣੇ ਪਰਿਜਨਾਂ ਨੂੰ ਤਲਾਸ਼ਣ ਵਾਸਤੇ, ਕਿਉਂਕਿ ਦੱਸਿਆ ਜਾ ਰਿਹਾ ਕਿ 20 ਲੋਕ ਜਿਹੜੇ ਆ, ਸ਼ੁਰੂਆਤ ਵਿੱਚ 20 ਜਿਹੜੇ ਲੋਕ ਹੈ ਉਹਨਾਂ ਨੂੰ ਇਸ ਹਸਪੀਟਲ ਵਿੱਚ ਪਹੁੰਚਾਇਆ ਗਿਆ ਸੀਗਾ, ਜਿਸ ਵਿੱਚੋਂ 7 ਦੀ ਮੌਤ ਹੋ ਗਈ ਸੀਗੀ ਔਰ ਉਹਨਾਂ ਵਿੱਚੋਂ ਸੱਤਾਂ ਵਿੱਚੋਂ ਇੱਕ ਬੱਚਾ ਵੀ ਸ਼ਾਮਿਲ ਹੈ। ਹਾਲਾਂਕਿ ਜੋ ਡੈੱਡ ਬੋਡੀਜ਼ ਨੇ ਉਹ ਸਾਰੀ ਦਸੂਹਾ ਦੇ ਹੀ ਸਿਵਲ ਹਸਪੀਟਲ ਦੇ ਮੋਰਚਰੀ ਵਿੱਚ ਰਖਵਾ ਦਿੱਤੀ ਗਈਆਂ ਔਰ ਕੁਝ ਲੋਕਾਂ ਨੂੰ ਜਿਨ੍ਹਾਂ ਦੀ ਹਾਲਤ ਗੰਭੀਰ ਸੀ ਉਹਨਾਂ ਨੂੰ ਬਾਹਰ ਕਿਤੇ ਨਿੱਜੀ ਹਸਪੀਟਲ ਵਿੱਚ ਰੈਫਰ ਵੀ ਕੀਤਾ ਗਿਆ। ਦੱਸ ਦਈਏ ਕਿ ਕੁਝ ਹੀ ਸਮਾਂ ਤੱਕ DC Hoshiarpur ਵੀ ਇੱਥੇ ਲੋਕਾਂ ਦਾ ਹਾਲਚਾਲ ਜਾਣਨ ਲਈ ਪਹੁੰਚਣਗੇ ਅਤੇ ਦਸੂਹਾ ਦੇ ਵਿਧਾਇਕ ਜੋ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਹੈ, ਉਹਨਾਂ ਨੇ ਵੀ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਸਰਕਾਰ ਵੱਲੋਂ ਜੋ ਹਰ ਸੰਭਵ ਮਦਦ ਹੋਏਗੀ, ਮਾਲੀ ਸਹਾਇਤਾ ਜ਼ਖਮੀਆਂ ਨੂੰ ਅਤੇ ਮ੍ਰਿਤਕ ਲੋਕਾਂ ਦੇ ਪਰਿਵਾਰਜਨਾਂ ਨੂੰ ਦਿੱਤੀ ਜਾਵੇਗੀ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, News18 Punjab.